ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਨਜ਼ਦੀਕ ਸਲਾਂਤਪੁਰੇ ਦੇ ਪਿੰਡ ਆ। ਗੱਲਬਾਤ ਕਰਾਵਾਂਗੇ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਮੱਝ ਇੱਧਰ ਘਰੇ ਰੱਖੀ ਵੀ ਆ, ਠੀਕ ਹੈ ਜੀ। ਤੇ ਇੱਧਰ ਜਿਹੜੀ ਤੋਕੜ ਗੱਭਣ ਇੱਕ ਲੈ ਲੈਂਦੇ ਆ ਤੇ ਦੂਜੀ ਵੇਚ ਦਿੰਦੇ ਆ। ਤੋਕੜ ਗੱਭਣ ਚੈੱਕ ਪਾਸ ਆ, ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ ਜੀ ਤੋਂ ਪੁੱਛਾਂਗੇ, ਦੁੱਧ ਕਿੰਨਾ ਉਹ ਵੀ ਪੁੱਛਾਂਗੇ, ਤੇ ਬੱਚਾ ਮਗਰ ਬਹੁਤ ਚੰਗਾ ਤੇ ਵੱਡਾ, ਇਹਦੇ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜਗਦੇਵ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਠੀਕ ਹੈ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਛਿਆਸੀ ਅੱਸੀ ਅੱਠ ਸੌ ਅੜਤਾਲੀ
ਹੂੰ ਅਠਾਨਵੇਂ ਸੱਤ ਛਿਆਸੀ ਅੱਸੀ ਅੱਠ ਸੌ ਅੜਤਾਲੀ।
ਅੜਤਾਲੀ।
ਪਿੰਡ ਆਪਣਾ ਜੀ?
ਪਿੰਡ ਰਾਜਗੜ੍ਹ ਬੁਰਜ ਜੀ,
ਪਿੰਡ ਬੁਰਜ ਰਾਜਗੜ੍ਹ ਤੇ ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਆਪਣੇ ਸਲਾਂਤਪੁਰਾ,
ਤਹਿਸੀਲ ਫੂਲ ਜੀ, ਨੇੜੇ ਸਲਾਲਪੁਰਾ ਤੇ ਜੰਗੀਆਣਾ ਨਾਲ ਤੇ ਆਲਮਪੁਰਾ ਬਰਨਾਲੇ ਜ਼ਿਲ੍ਹੇ ਦਾ ਜੀ।
ਬਰਨਾਲੇ ਜ਼ਿਲ੍ਹੇ ਦਾ ਪਿੰਡ, ਤੇ ਇੱਧਰ ਭਦੌੜ ਵੀ ਆਪਣੇ ਨੇੜੇ ਆ ਗਿਆ, ਤੇ ਭਾਈ ਭਗਤਾ ਵੀ ਨੇੜੇ ਆ, ਨਿਹਾਲੇ ਵਾਲਾ ਵੀ ਨੇੜੇ ਆ, ਪਿੰਡ ਸਾਰੇ ਨੇੜੇ ਆ ਗਏ।
ਭਦੌੜ ਵੀ ਨੇੜੇ ਆ ਜੀ, ਅੱਠ ਕਿਲੋਮੀਟਰ ਭਾਈ ਸਾਹਿਬ। ਹਾਂਜੀ ਹਾਂਜੀ ਨੇੜੇ।
ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ ਬਾਈ ਜਗਦੇਵ ਸਕਰੀਨ ਤੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਤੇ ਕਿੰਨਾ ਤਾਜੀ ਨੇ ਦੁੱਧ ਦਿੱਤਾ ਤੁਹਾਡੇ ਕੋਲੇ?
ਹਾਂਜੀ ਬਾਈ ਜੀ, ਇਹ ਛੱਜਰ ਸੂਈ ਨੇ ਸਾਡੇ ਕੋਲੇ ਦਿੱਤਾ ਤੇਰਾਂ ਲੀਟਰ ਦੁੱਧ ਜਮਾ ਪੂਰਾ ਓਕੇ ਜੀ।
ਜਮਾ ਓਕੇ। ਤੇ ਮਗਰ ਇਹਦੇ ਆ ਗਿਆ ਕੱਟਾ ਹਨਾ, ਕੱਟਾ ਬੜੇ ਵੱਡੇ ਸਾਈਜ਼ ਦਾ ਹਨਾ, ਐਮ ਉਨੱਤੀ ਦਾ ਸ਼ੋਰ ਆ ਜਮਾ ਗੱਲ ਇਹ।
ਮਗਰ ਕੱਟਾ ਜੀ ਐਮ ਉਨੱਤੀ ਦਾ ਜੀ, ਐਮ ਉਨੱਤੀ ਜੀ। ਹਾਂਜੀ ਹਾਂਜੀ
ਓਕੇ, ਐਮ ਉਨੱਤੀ ਦਾ। ਤੇ ਕਿੰਨੇ ਮਹੀਨਿਆਂ ਦਾ ਕੱਟਾ ਇਹ?
ਕੱਟਾ ਇਹ ਹੈਗਾ ਜੀ ਦਸੰਬਰ ਇੱਕ ਦੀ ਸੂਈ ਵੀ ਹੈ ਜੀ ਇਹ ਦੇਖੋ।
ਦਸੰਬਰ ਇੱਕ ਦੀ। ਓਕੇ, ਕਿੰਨੇ ਮਹੀਨਿਆਂ ਦਾ ਬਣ ਗਿਆ ਜੀ?
ਹਾਂਜੀ, ਇਹ ਦਸੰਬਰ ਤੇ ਸੱਤ ਅੱਠ ਮਹੀਨਿਆਂ ਦਾ ਹੋ ਸਕਦਾ। ਅੱਠ
ਅੱਠ ਮਹੀਨਿਆਂ ਦਾ। ਤੇ ਕਿੰਨੇ ਚਿਰ ਦੀ ਇਹ ਬਾਈ ਜੀ ਗੱਭਣ ਹੈਗੀ ਹੁਣ?
ਆਪਣੇ ਇਹ ਸਾਢੇ ਪੰਜ ਮਹੀਨਿਆਂ ਦੀ ਹੈ ਜੀ।
ਸਾਢੇ ਪੰਜ ਮਹੀਨੇ। ਤੇ ਦੁੱਧ ਕਿੰਨਾ ਜੀ?
ਦੁੱਧ ਇਹਦੇ ਕਿਤੇ ਪੰਜ ਲੀਟਰ ਹੈ ਜੀ, ਦੋਨੇ ਡੰਗੀ ਮਿਲਦੀ ਹੈ ਦੁੱਧ ਬੱਚੇ ਤੇ ਨਾ ਚਾਰ ਤੇ ਜੀ, ਜਿਵੇਂ ਮਰਜ਼ੀ ਚੋਲੋ ਜੀ।
ਪੰਜ ਲੀਟਰ ਦੁੱਧ ਮਿਲਦੀ ਬੱਚੇ ਤੇ ਝਾੜ ਤੇ ਜਿਵੇਂ ਮਰਜ਼ੀ ਚੋਈ ਚਲੋ। ਤੇ ਆਪਣੀ ਚੈੱਕ ਕਰਾਈ ਵੀ ਆ ਪੰਜਾਂ ਦੀ?
ਚੈੱਕ ਕਰਾਈ ਵੀ ਹੈ ਜੀ, ਸਾਢੇ ਤਿੰਨ ਮਹੀਨੇ ਚੈੱਕ ਕਰਾਈ। ਹਾਂ ਹਾਂਜੀ
ਓਕੇ, ਚੈੱਕ ਕਰਾਈ ਵੀ, ਠੰਡਾ ਟੀਕਾ ਲੱਗਿਆ ਵਾ। ਤੇ ਬੱਚੇ ਤੇ ਮਿਲਦੀ ਆ, ਚਾਹੇ ਊਂ ਚੋਲੋ ਬੱਚਾ ਛੱਡ ਲਓ ਭਾਵਾਂ ਦੀ, ਕਿਉਂਕਿ ਬੱਚਾ ਬਹੁਤ ਡਬਲ ਆ।
ਹਾਂਜੀ ਹਾਂਜੀ ਦੋਨੇ ਡੰਗੀ ਮਿਲਦੀ ਹੈ ਜੀ।
ਖੋਲੋ ਜਿਹਦਾ ਤੋਰਾ ਕਰਾਈ ਚੈੱਕ। ਚੰਗੀ ਆ ਜੀ, ਥਣ ਲੇਵੇ ਦੀ ਫਿਰ ਸਾਫ ਆ ਜੀ ਪੂਰੀ, ਧਾਰ ਪੋਲੀ ਆ।
ਹਾਂਜੀ ਹਾਂਜੀ ਦੁੱਧ ਧਾਰ ਪੋਲੀ ਆ, ਦੁੱਧ ਜਮਾ ਥਣਾ ਚਾਰਾਂ ਚ ਇੱਕੋ ਜਿਹਾ, ਜਮਾ ਭੂਰਾ ਵੀ ਨਹੀਂ, ਧਾਰ ਦਾ ਵੀ ਨਹੀਂ ਫਰਕ।
ਓਕੇ ਓਕੇ ਜੀ, ਦੁੱਧ ਇੱਕੋ ਜਿਹਾ ਤੇ ਬਾਕੀ ਦਾ ਚੰਗੇ ਸਾਈਜ਼ ਦੀ ਆ ਗਈ ਝੋਟੀ। ਤੇ ਸੂਏ ਕਿਹੜੇ ਵਾਸਤੇ ਗੱਭਣਾ ਜੀ ਹੁਣ ਇਹ?
ਇਹ ਚੌਥਾ ਸੂਆ ਹੋਊ ਜੀ,
ਚੌਥਾ ਸੂਆ। ਓਕੇ, ਰੀਜਨਲ ਗੱਲ ਆ ਜੀ ਜਮਾ, ਚੌਥੇ ਸੂਏ ਵਾਸਤੇ ਗੱਭਣ ਆ ਗਈ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਮੋੜ ਲਿਓ ਜੀ। ਆਹ ਦੇਖੋ, ਚੰਗੀ ਸਾਈਜ਼ ਚੰਗਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਤਾਜੀ ਦਾ ਤੇਰਾਂ ਕਿਲੋ ਜਮਾ ਜੈਨੂਅਨ ਗੱਲ ਕੀਤੀ ਆ, ਦੁੱਧ ਦਿੱਤਾ ਹੋਇਆ। ਬਾਕੀ ਮੋਹਰਾ ਚ ਹੀ ਆ ਗਈ ਜੀ, ਚਾਰ ਕਬਾਲ ਪੂਛ ਚ ਜਿੰਨੇ ਕੁ ਚਿੱਟੇ ਹੁੰਦੇ ਉਹਨੇ ਕੁ ਚਿੱਟੇ ਆ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ।
ਪੂਰੀ ਸੀਲ ਆ ਜੀ, ਜਮਾ ਐ ਜਮਾ ਪੂਰੀ ਜਮਾ ਸੀਲ ਆ ਜੀ, ਭਲਾ ਜੀ ਮਰਜ਼ੀ।
ਓਕੇ, ਪੂਰੀ ਸੀਲ। ਤੇ ਆਪਾਂ ਤਾਂ ਇਹਨੂੰ ਤਾਂ ਹੀ ਵੇਚ ਰਹੇ ਆ, ਇੱਕ ਲੈ ਲੈਂਦੇ ਆ ਤਾਜੀ, ਦੂਜੀ ਵੇਚ ਦਿੰਦੇ ਆ।
ਹਾਂਜੀ ਹਾਂਜੀ
ਓਕੇ, ਕਿਉਂਕਿ ਆਪਣੇ ਬਾਹ ਵਾਸਤੇ ਵਾਲੇ ਬੰਦੇ ਆ ਜੀ, ਆਪਣੇ ਆਪ ਦੇ ਬੰਦੇ ਆ, ਠੀਕ ਆ ਜੀ। ਤੇ ਕੋਈ ਨੁਕਸ ਨਹੀਂ, ਭੋਰਾ ਵੀ ਜੇ ਤੁਸੀਂ ਆਨਲਾਈਨ ਮੰਗਾਉਣੀ ਆ ਤਾਂ ਵੀ ਚੈੱਕ ਕਰਾ ਕੇ ਲਿਜਾਣੀ ਆ ਤਾਂ ਵੀ ਸਾਰੀ ਫੁੱਲ ਗਾਰੰਟੀ ਆ।
ਪੂਰਾ
ਤੇ ਮੁੱਲ ਇਹਦਾ ਜੀ
ਮੁੱਲ ਦਾ ਫੋਨ ਤੇ ਕਰਾਂਗੇ ਜੀ, ਜਮਾ ਜਾਇ ਜੀ ਬਸ ਜੀ, ਦੇਣਾ ਲੈਣਾ।
ਜਮਾ ਜਾਇਜ਼ ਹੋਊਗਾ, ਜਮਾ ਜਾਇਜ਼, ਆਮ ਜੀ ਨਹੀਂ ਹੈਗੀ, ਚੰਗੀ ਝੋਟੀ ਹੈ ਜੀ, ਮਗਰ ਚੰਗਾ ਕੱਟਾ, ਪਿੰਡ ਬੁਰਜ ਰਾਜਗੜ੍ਹ।
ਹਾਂਜੀ ਹਾਂਜੀ
ਕਿੰਨੇ ਮਹੀਨੇ ਚੈੱਕ ਆ ਜੀ ਦੁਬਾਰਾ ਫੇਰ ਦੱਸ ਦਿਓ।
ਸਾਢੇ ਪੰਜ ਮਹੀਨੇ ਦੀ
ਤੇ ਪੰਜ ਕਿਲੋ ਦੁੱਧ ਮਗਰ ਕੱਟਾ।
ਹਾਂਜੀ।
ਤੇ ਚਾਟ ਸਿੱਟੋ ਕਿ ਉਹੀ ਮਿਲ ਪੈਂਦੀ ਆ?
ਚਾਰ ਸੱਟ ਤੇ ਪਾ ਦੇ, ਊਂ ਵੀ ਮਿਲ ਜਾਂਦੇ ਚਾਰ, ਮੈਂ ਪਾ ਦੇਣਾ ਪਰ।
ਸੀਲ ਸਾਊ ਵਾਲੀ ਆ ਹਨਾ।
ਹਾਂਜੀ ਹਾਂਜੀ ਜਮੇ ਨਹੀਂ ਹਿਲਦੀ, ਭੂਰਾ ਵੀ ਨਹੀਂ ਡਲਦੀ ਉਧਰ ਐ ਭਵਾਨੀ ਮਾਰਦੀ ਛਾਲਾਂ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਆਸੀ ਅੱਸੀ ਅੱਠ ਸੌ ਅਠਤਾਲੀ।
ਹੂੰ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਜੀ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਓਕੇ, ਤੇ ਇੱਕ ਝੋਟੀ ਸੀ ਤੁਹਾਨੂੰ ਇੱਕ ਚੈੱਕ ਕਰਾਤੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।